ਅਸੀਂ ਅੱਜ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਹੜੀ ਲੋਕ ਸੁਵਿਧਾਵਾਂ ਕੈਂਪ ਲਗਾ ਕੇ ਅੱਜ ਸਾਡੇ ਨਗਰ ਦੇ ਵਿੱਚ ਸਾਡੇ ਨਗਰ ਨਿਵਾਸੀਆਂ ਨੂੰ ਸਹੂਲਤ ਦੇਣ ਲਈ ਪਿੰਡ ਈਸੜੂ ਵਿਖੇ ਸਮੁੱਚਾ ਬਲਾਕ ਦਾ ਅਫਸਰ ਸਾਹਿਬਾਨ, ਜਿੰਨੇ ਵੀ ਅਧਿਕਾਰੀ ਵੱਖ-ਵੱਖ ਮਹਿਕਮਿਆਂ ਤੋਂ ਅੱਜ ਇੱਥੇ ਆਏ ਨੇ, ਮੈਂ ਉਹਨਾਂ ਦਾ ਪਹਿਲਾਂ ਇੱਥੇ ਆਉਣ ਤੇ ਜੀ ਆਇਆਂ ਆਖਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲਾਂ ਸਾਨੂੰ ਸਾਰੇ ਨਗਰ ਨਿਵਾਸੀਆਂ ਨੂੰ ਛੋਟੇ-ਛੋਟੇ ਕੰਮਾਂ ਦੇ ਲਈ ਬਲਾਕ ਪੱਧਰ ਤੇ ਸਾਨੂੰ ਸ਼ਹਿਰ ਜਾਣਾ ਪੈਂਦਾ ਸੀ, ਪਰ ਸਰਕਾਰ ਨੇ ਇੱਕ ਵਿਸ਼ੇਸ਼ ਉਪਰਾਲਾ ਕੀਤਾ। ਇਸ ਉਪਰਾਲੇ ਤਹਿਤ ਸਾਰੇ ਹੀ ਕੰਮ ਨੇ ਜਿਹੜੇ ਸਾਡੇ ਪ੍ਰਸ਼ਾਸਨਿਕ ਪੱਧਰ ਤੇ, ਉਹ ਸਾਡੇ ਪਿੰਡ ਦੇ ਵਿੱਚ, ਸਾਡੇ ਪੰਚਾਇਤ ਘਰ ਦੇ ਵਿੱਚ ਅੱਜ ਹੋ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਮੈਡਮ ਤਹਿਸੀਲਦਾਰ ਬੀਬੀ ਗੁਰਪ੍ਰੀਤ ਕੌਰ ਜੀ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਅਤੇ ਸਮੁੱਚੇ ਸਟਾਫ ਦਾ ਜੋ ਬਲਾਕ ਦੇ ਵੱਖ-ਵੱਖ ਮਹਿਕਮਿਆਂ ਤੋਂ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਇੱਕ ਵਾਰ ਫੇਰ ਜੀ ਆਇਆਂ ਨੂੰ ਆਖਦੇ ਹਾਂ ਅਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਲਾਲੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਕੰਮ ਲਈ?
ਇਹ ਕੰਮ ਬਹੁਤ ਵਧੀਆ ਹੋਇਆ ਜੀ, ਪਹਿਲ ਦੇ ਆਧਾਰ ਤੇ ਕੰਮ ਹੋਇਆ।
ਤੁਸੀਂ ਨਵਾਂ ਕਨੈਕਸ਼ਨ ਅਪਲਾਈ ਕੀਤਾ ਸੀਗਾ?
ਬਿਲਕੁਲ ਨਵਾਂ ਕਨੈਕਸ਼ਨ ਆ, ਮੇਰੇ ਹੁਣ ਬਿਲਕੁਲ ਸਾਹਮਣੇ ਨਵੇਂ ਸਾਈਨ ਕੀਤੇ ਉਹਨਾਂ ਨੇ।
ਠੀਕ ਆ।
ਤੇ ਆਪਣੀ ਫਾਈਲ ਕੰਪਲੀਟ ਹੋ ਗਈ ਤੇ ਮੈਂ ਬਹੁਤ ਸੰਤੁਸ਼ਟ ਹਾਂ ਜੀ। Thank you sir ਦਾ ਤੇ ਸਾਰੀ ਟੀਮ ਦਾ ਉਹਨਾਂ ਦਾ।
ਪੰਜਾਬ ਸਰਕਾਰ ਨੇ ਕੈਂਪ ਲਗਾਇਆ ਸੀ ਜਗਰਾਉਂ ਦੇ ਵਿੱਚ ਤੇ ਮੈਂ ਆਪਦਾ ਇੱਕ ਨਵਾਂ ਮੀਟਰ ਕਨੈਕਸ਼ਨ ਅਪਲਾਈ ਕਰਨਾ ਸੀ ਤੇ ਮੈਨੂੰ ਇੱਥੇ ਬਹੁਤ ਸਹਾਇਤਾ ਮਿਲੀ ਤੇ ਮੇਰਾ ਮੀਟਰ ਕਨੈਕਸ਼ਨ ਅਪਲਾਈ ਹੋ ਗਿਆ। ਆਪ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਠੀਕ ਹੈ।